ਸਭ ਤੋਂ ਪਹਿਲਾਂ ਤਾਂ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਇੱਦਾਂ ਦੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਆ ਜਾਣ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਕਿਸੇ ਹੋਰ ਭੈਣ ਭਰਾ ਦੇ ਕੰਮ ਆ ਸਕੇ। ਵੀਡੀਓ ਲਾਈਕ ਕਰਿਆ ਕਰੋ, ਲਾਈਕ ਤੇ ਕਮੈਂਟ ਦੇ ਵਿੱਚ ਜ਼ਰੂਰ ਹਰ ਹਰ ਮਹਾਦੇਵ ਜ਼ਰੂਰ ਲਿਖਿਆ ਕਰੋ, ਤਾਂ ਜੋ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਤੁਸੀਂ ਮਹਾਦੇਵ ਜੀ ਨੂੰ ਯਾਦ ਕਰੋ ਤੇ ਉਹਨਾਂ ਦਾ ਜੈਕਾਰਾ ਲਾਵੋ, ਹਰ ਹਰ ਮਹਾਦੇਵ। ਕਈਆਂ ਭਰਾਵਾਂ ਦੇ, ਕਈਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਸੀ ਵੀ ਘਰ ਦੀ ਰੱਖਿਆ ਵਾਸਤੇ ਯੰਤਰ ਦਿਓ ਜੀ ਕੋਈ। ਅੱਜ ਉਹਨਾਂ ਵੀਰਾਂ ਦੀ ਡਿਮਾਂਡ ਪੂਰੀ ਕਰਨ ਵਾਸਤੇ ਆਪਾਂ ਘਰ ਦੀ ਰੱਖਿਆ ਦਾ ਯੰਤਰ ਦੇਣ ਜਾ ਰਹੇ ਹਾਂ ਜੀ। ਯੰਤਰ ਤੁਹਾਡੀ ਸਕਰੀਨ ਦੇ ਉੱਤੇ ਹੈ ਜੀ। ਇਸ ਤਰ੍ਹਾਂ ਚਾਰ ਖਾਨੇ ਐ ਨੂੰ ਹੈ ਜੀ, ਚਾਰ ਐ ਨੂੰ ਆ। ਇਸੇ ਤਰ੍ਹਾਂ ਕਰਮ ਮੁਤਾਬਕ ਲਿਖ ਲੈਣਾ ਜੀ। ਇਹ ਯੰਤਰ ਹੈਗਾ ਜੀ ਭੂਤ ਪ੍ਰੇਤ ਤੋਂ ਘਰ ਦੀ ਰੱਖਿਆ ਦਾ ਯੰਤਰ, ਠੀਕ ਹੈ ਜੀ। ਇਹ ਵਾਲਾ ਯੰਤਰ ਹੈ ਜੀ, ਸਾਰਾ ਦੇਖ ਲਓ ਟਿਕਾ ਕੇ, ਸਕਰੀਨਸ਼ਾਟ ਲੈ ਲਿਓ। ਤੇ ਚੱਲਦੇ ਹਾਂ ਜੀ ਆਪਾਂ ਯੰਤਰ ਦੀ ਵਿਧੀ ਵੱਲ। ਵਿਧੀ ਇਹਦੀ ਹੈਗੀ ਜੀ ਪ੍ਰਯੋਗ ਵਿਧੀ। ਘਰ, ਦੁਕਾਨ, ਦਫ਼ਤਰ ਅਤੇ ਕਾਰਖਾਨੇ ਆਦਿ ਤੇ ਭੂਤ ਪ੍ਰੇਤ ਦੇ ਹਮਲਿਆਂ ਤੋਂ ਰੱਖਿਆ ਲਈ ਮੁੱਖ ਦਰਵਾਜ਼ੇ ਦੇ ਉੱਪਰ ਲਾਉਣਾ ਇਹ ਯੰਤਰ। ਇਹ ਯੰਤਰ ਲਿਖਿਆ ਜਾਂਦਾ ਹੈ। ਘਰ ਦੀ, ਦੁਕਾਨ ਦੀ, ਦਫ਼ਤਰ ਦੀ, ਕਾਰਖਾਨੇ ਆਦਿ ਦੀ ਭੂਤਾਂ ਪ੍ਰੇਤਾਂ ਤੋਂ ਹਮਲਿਆਂ ਤੋਂ ਰੱਖਿਆ ਕਰਨ ਲਈ ਮੁੱਖ ਦਰਵਾਜ਼ੇ ਦੇ ਉੱਪਰ ਜਾਂ ਦੀਵਾਰ ਦੇ ਉੱਪਰ ਯੰਤਰ ਲਿਖਿਆ ਜਾਂਦਾ ਹੈ। ਦੀਵਾਰ 'ਤੇ ਇਸ ਨੂੰ ਘਿਓ ਜਾਂ ਤੇਲ ਵਿੱਚ ਸੰਧੂਰ ਘੋਲ ਕੇ ਵਿਚਕਾਰਲੀ ਉਂਗਲੀ ਨਾਲ ਵੱਡੇ ਆਕਾਰ ਵਿੱਚ ਬਣਾਇਆ ਜਾਂਦਾ ਹੈ। ਇਹੀ ਨਹੀਂ, ਇਸ ਯੰਤਰ ਨੂੰ ਕਾਗਜ਼ 'ਤੇ ਲਿਖ ਕੇ ਬਟੂਏ ਵਿੱਚ ਰੱਖਣ ਜਾਂ ਤਵੀਤ ਦੇ ਰੂਪ ਵਿੱਚ ਬੰਨ੍ਹਣ 'ਤੇ ਭੂਤਾਂ ਪ੍ਰੇਤਾਂ ਦਾ ਡਰ ਖਤਮ ਹੋ ਜਾਂਦਾ ਹੈ। ਜੇਕਰ ਪੀੜਤ ਵਿਅਕਤੀ ਨੂੰ ਤਵੀਤ ਦੇ ਰੂਪ ਵਿੱਚ ਪਹਿਨਾ ਦਿੱਤਾ ਜਾਵੇ ਤਾਂ ਭੂਤ ਉਸ ਵਿਅਕਤੀ ਨੂੰ ਛੱਡ ਕੇ ਦੌੜ ਜਾਂਦਾ ਹੈ। ਇਹ ਇਹਦੀ ਵਿਧੀ ਹੈ ਜੀ। ਇਹ ਸਿਰਫ ਬਣਾਉਣਾ ਆਪਾਂ, ਕੋਈ ਇਹਦੀ ਉਹ ਨਹੀਂ ਗੀ ਵੀ ਵਿਧੀ ਨਹੀਂ ਵੀ ਇਸ ਤਰ੍ਹਾਂ ਸਿੱਧ ਕਰਨਾ ਜਾਂ ਕੋਈ ਹੋਰ, ਇਹ ਸਵੈਮ ਸਿੱਧ ਯੰਤਰ ਆ। ਯੰਤਰ ਦਾ ਫਿਰ ਇੱਕ ਵਾਰ ਸਕਰੀਨਸ਼ਾਟ ਲੈ ਲਓ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਦੇ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖ ਕੇ ਸਾਨੂੰ ਰਿਸਪੌਂਸ ਦਿਆ ਕਰੋ, ਤਾਂ ਜੋ ਅਸੀਂ ਇੱਦਾਂ ਦੀਆਂ ਵੀਡੀਓ ਹੋਰ ਬਣਾ ਸਕੀਏ। ਵਿਧੀ ਦੀ ਸਕਰੀਨਸ਼ਾਟ ਲੈ ਲਓ ਜੀ। ਇੱਕ ਵਾਰੀ ਤਾਂ ਮੈਂ ਬੋਲ ਕੇ ਤੁਹਾਨੂੰ ਦੱਸ ਹੀ ਦਿੱਤਾ। ਅੱਧੀ ਵਿਧੀ ਇੱਧਰ ਹੈ ਜੀ ਇਹਦੀ, ਇਹਦਾ ਸਕਰੀਨਸ਼ਾਟ ਲੈ ਲਓ, ਅੱਧੀ ਦੂਜੇ ਪਾਸੇ ਹੈ ਜੀ, ਵੀ ਕਿਵੇਂ ਇਹ ਵਰਤਣਾ, ਕਿਵੇਂ ਇਹ ਕੰਮ ਕਰੂਗਾ। ਅੱਧੀ ਵਿਧੀ ਇਹਦੀ ਆਹ ਪਈ ਹੈ ਜੀ। ਠੀਕ ਹੈ ਜੀ, ਇਹਨੂੰ ਬਣਾ ਲਿਓ, ਜਿਵੇਂ ਦੱਸਿਆ ਉਵੇਂ ਪਹਿਨ ਲਿਓ ਅਤੇ ਭੂਤਾਂ ਪ੍ਰੇਤਾਂ ਤੋਂ ਘਰ ਦੀ ਜਿਹੜੀ ਵੀ ਚੀਜ਼ ਦੀ, ਚਾਹੇ ਘਰ ਆ, ਚਾਹੇ ਦੁਕਾਨ ਆ, ਚਾਹੇ ਕੋਈ ਕਾਰੋਬਾਰ ਆ, ਚਾਹੇ ਕੋਈ ਇਨਸਾਨ ਆ, ਉਹਨਾਂ ਦੀ ਰੱਖਿਆ ਕਰਦਾ ਜੀ ਇਹ। ਧੰਨਵਾਦ ਜੀ ਵੀਡੀਓ ਦੇਖਣ ਲਈ।